ਸੁ ਕਹੋ ਟਲ ਗੁਰ ਸੇਬੀ ਆਹ ਅਹ ਨਿਸ ਸਹਜ ਸੁਭਾਅਏ ਦਰਸ਼ਨ ਪਰਸ ਆ ਗੁਰ ਕਾ ਜਨਮ ਮਰਨ ਦੁਖ ਜਾਏ ਹੋਵ ਵਸਫਤ ਖਸਮ ਦੀ ਨੂਰ ਅਰਸੋਂਹ ਕੁਰ ਸੋਂਹ ਝਟੀ ਆ ਤੁਧ ਡਿਠੇ ਸਚੇ ਪਾਤਿਸਾਹ ਮਲ ਜਨਮ ਜਨਮ ਦੀ ਕਤੀਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹੋ ਜਿਸ ਪਾਸੇ ਬਹਿਠਿਆ ਸੋਹੀਆ ਸਬਨਾ ਦਾ ਵੀ ਸਾਹੋ ਸਤ ਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾ ਜਿਸ ਕਾ ਤਾਨ ਮਾਨ ਤਾਨ ਸਬ ਤਿਸ ਕਾ ਸੋਈ ਸੁਗੜ ਸੁਜਾਨੀ ਤੈਨਹੀ ਸੁਣਿਆ ਦੁਖ ਸੁਖ ਮੇਰਾ ਤੋ ਵਿਦ ਨਿੱਕੇ ਤਾਨੀ ਜਿਸ ਕਾ ਤਾਨ ਮਾਨ ਧਾਨ ਸਭ ਤਿਸ ਕਾ ਸੋਈ ਸੁਗੜ ਸੋ ਜਾਣੇ ਸੋਣਿਆ ਦੁੱਖ ਸੁਖ ਮੇਰਾ ਤੋ ਬਿੱਦ ਨੀ ਕੀ ਖਟਾਨੀ ਜੀਅ ਕੀ ਏਕਾ ਹੀ ਪਹਿਮਾਨੇ ਅਬਰ ਜਤਨ ਕਰ ਰਹੇ ਬਹੁਤ ਏਰੇ ਤੈਨ ਤੇਲ ਨਹੀਂ ਕੀਮਤ ਜਾਨੇ ਰਹਾ ਨਾਮ ਨਿਰਮੋਲਕ ਹੀਰਾ ਗੋਰੇ ਦਿਨ ਮੰਤਨਨੀ ਨਾ ਹੋਏ ਤ੍ਰਿਪਤਾਨੇ ਓਏ ਜੋ بیچ ਹਮ ਤੁਮ ਕਾਛ ਹੋਤੇ ਤਿੰਨ ਕੀ ਬਾਤ ਬਿਲੰਨੇ ਲੰਕਾਰ ਮਿਲ ਥੈਲੀ ਹੋਈ ਹਾ ਪਾਤੇ ਕਨਿਕ ਵਖਾਨੇ ਪ੍ਰਗਟ ਉਹ ਜੋਤ ਸਹਜ ਸੁਖ ਸੋਬਾ ਵੱਜ ਅਨਹਤ ਬਾਣੀ ਕਹੋ ਨਾਨਕ ਨਿਹਚਲ ਘਰ ਬਾਦਿਓ ਗੋਰੇ ਕੀਓ ਬੰਦਨ ਨੇ ਪ੍ਰਗਟਿਓ ਜੋ ਤੇ ਸਹਜ ਸੁਖ ਸੋਬਾ ਬਜ ਅਨਹਤ ਬਾਣੀ ਕਹੋ ਨਾਨਕ ਨੇਹ ਚਲ ਘਰ ਬਾਦੇਓ ਬੋਰੇ ਕੀਓ ਬੰਧਨਨੀ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨ ਅਸਰੀ ਮਹੱਲਾ ਪੰਜਵਾ ਜਿਸ ਕਾ ਤਾਨ ਮਾਨ ਧਨ ਸਭ ਤਿਸ ਕਾ ਸੋਈ ਸੁਗੜ ਸੁਜਾਨੀ ਤਨ ਹੀ ਸੁਣਿਆ ਦੁੱਖ ਸੁਖ ਮੇਰਾ ਪਉ ਵਿਦ ਨੀਕੀ ਖਟਾਨੀ